ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਸਾਰੇ ਭਰਾਵਾਂ ਨੂੰ, ਯਾਰ ਬੇਲੀਆਂ ਨੂੰ ਸਾਡੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ ਤੁਸੀਂ। ਜਿਹੜਾ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਪਲੀਜ਼ ਹੱਥ ਬੰਨ੍ਹ ਕੇ ਰਿਕੁਐਸਟ ਆ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰਕੇ ਜਰੂਰ ਰੱਖ ਲਿਓ। ਵੀਡੀਓ ਨੂੰ ਸ਼ੇਅਰ ਜਰੂਰ ਮਾਰ ਦਿਆ ਕਰੋ ਮੇਰਾ ਭਰਾ, ਆਪਦੇ ਫਰੈਂਡਾਂ, ਯਾਰਾਂ, ਦੋਸਤਾਂ ਤੱਕ, ਰਿਸ਼ਤੇਦਾਰਾਂ ਤੱਕ ਜਰੂਰ ਸ਼ੇਅਰ ਕਰਿਆ ਕਰੋ ਵੀਡੀਓ ਨੂੰ। ਤੇ ਅੱਜ ਆਪਣੇ ਕੋਲੇ ਮਰੂਤੀ ਵੀ ਹੈਗੀ ਆ, ਆਲਟੋ ਵੀ ਹੈਗੀ ਆ ਤੇ Swift V D I ਗੱਡੀ ਵੀ ਹੈਗੀ ਆ। ਦੋ ਮਿੰਟ ਦੀ ਵੀਡੀਓ ਪੂਰੀ ਜ਼ਰੂਰ ਦੇਖ ਲਿਓ ਮੇਰਾ ਭਰਾ। ਤੇ ਪਹਿਲੀ ਗੱਡੀ ਦੀ ਤੁਹਾਨੂੰ ਡਿਟੇਲ ਦੇਣ ਜਾ ਰਹੇ ਹਾਂ। ਜੀਰਾ ਪਿੰਡ ਆ ਬਾਈ ਦਾ। ਹਾਂਜੀ, ਪਹਿਲੀ ਗੱਡੀ ਦੀ ਲੋਕੇਸ਼ਨ ਹੈਗੀ ਆ ਪਿੰਡ ਜੀਰਾ ਜੀ। ਪਿੰਡ ਜੀਰੇ ਤੋਂ ਗੱਡੀ ਆ ਜੀ। Maruti ਅੱਠ ਸੌ ਦੋ ਹਜ਼ਾਰ ਸੱਤ ਮਾਡਲ ਕਾਰ ਆ ਜੀ। ਗੱਡੀ ਦੇ ਟਾਇਰ ਪਏ ਨੇ ਸੱਤਰ ਪਰਸੈਂਟ ਗੱਡੀ ਦੇ ਟਾਇਰ ਪਏ ਨੇ ਜੀ। ਪੰਜਾਬ ਨੰਬਰ ਗੱਡੀ ਆ ਜੀ ਤੇ ਜਾ ਕੇ ਤੁਸੀਂ ਟਰਾਈ ਲੈ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਬਾਹਠ ਹਜ਼ਾਰ ਕਿਲੋਮੀਟਰ ਓਰੀਜਨਲ ਚੱਲੀ ਵੀ ਆ। ਡਿਮਾਂਡ ਰੱਖੀ ਹੋਈ ਆ ਪੈਂਹਠ ਕੁ ਹਜ਼ਾਰ ਰੁਪਈਆ। ਮੌਕੇ 'ਤੇ ਮਾਣ ਤਾਣ ਹੋ ਜੂ, ਘੱਟ ਜੂ, ਇਹੋ ਜਿਹੀ ਗੱਲ ਨਹੀਂ। ਆਪਣੇ ਰਿਸ਼ਤੇਦਾਰਾਂ ਨੂੰ ਲੈ ਜਾਓ, ਟਰਾਈ ਮਾਰ ਲਿਓ। ਬਾਈ ਤੁਹਾਨੂੰ ਗੱਡੀ ਜ਼ਿੰਮੇਦਾਰੀ ਨਾਲ ਹਕਾਊਗਾ, ਇਹੋ ਜਿਹੀ ਗੱਲ ਨਹੀਂ। ਜਾ ਕੇ ਟਰਾਈ ਮਾਰ ਲਿਓ, ਚਲਾ ਕੇ ਦੇਖਿਓ, ਤਸੱਲੀ ਕਰਿਓ, ਫੇਰ ਗੱਡੀ ਨੂੰ ਹੱਥ ਪਾਇਓ। ਗੱਡੀ ਵਿੱਚੋਂ ਬਿਲਕੁਲ ਓਰੀਜਨਲ ਪਈ ਆ, ਕੋਈ ਛੇੜਛਾੜ ਨਹੀਂ ਹੋਈ ਹੋਈ ਗੱਡੀ ਨਾਲ, ਦੁਬਾਰੇ ਰੀਪੇਂਟ ਨਹੀਂ ਹੋਈ ਹੋਈ ਗੱਡੀ, ਓਰੀਜਨਲ ਪੇਂਟ ਪਿਆ ਜੀ ਗੱਡੀ ਦਾ। ਸਾਈਡ ਵਿਊ ਦੇਖ ਸਕਦੇ ਹੋ ਤੇ ਗੱਡੀ ਬਹੁਤ ਓਕੇ ਕੰਡੀਸ਼ਨ ਦੀ ਗੱਡੀ ਆ। ਜੇ ਕਿਸੇ ਭਰਾ ਨੇ ਪਰਚੇਜ ਕਰਨੀ ਆ, ਪੈਂਹਠ ਹਜ਼ਾਰ ਰੁਪਈਆ ਗੱਡੀ ਦੀ ਡਿਮਾਂਡ ਆ। ਮੌਕੇ ਤੇ ਘੱਟ ਤੇ ਮੌਕੇ ਤੇ ਗੱਡੀ ਪੰਜ ਚਾਰ ਹਜ਼ਾਰ ਘੱਟ ਸਕਦੀ ਹੈ ਜੀ। ਨੰਬਰ ਨੀਚੇ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲਣਗੇ, ਅਲੱਗ-ਅਲੱਗ ਨੰਬਰ ਪਾਏ ਹੋਣਗੇ, ਜਿਵੇਂ ਪਿੰਡ ਜੀਰਾ ਮਰੂਤੀ ਕਾਰ ਵਾਲੇ ਦਾ ਨੰਬਰ, ਆਲਟੋ ਵਾਲੇ ਦਾ ਨੰਬਰ ਤੇ ਸਵਿਫਟ ਵਾਲੇ ਦਾ ਨੰਬਰ, ਇੱਦਾਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਮਿਲਣਗੇ। ਨੈਕਸਟ ਗੱਡੀ ਆਪਣੇ ਕੋਲੇ ਦੋ ਹਜ਼ਾਰ ਸੱਤ ਮਾਡਲ, ਮੰਡ ਵਾਲਾ ਪਿੰਡ ਆ ਜੀ। ਲੋਕੇਸ਼ਨ ਹੈਗੀ ਆ ਮੰਡ ਵਾਲਾ ਪਿੰਡ ਆ ਤੇ ਗੱਡੀ ਹੈਗੀ ਆ ਦੋ ਹਜ਼ਾਰ ਸੱਤ ਮਾਡਲ ਆਲਟੋ ਆ ਜੀ। ਘਰੇ ਗੱਡੀ ਖੜ੍ਹੀ ਆ ਤੇ ਜਾ ਕੇ ਤੁਸੀਂ ਪਰਚੇਜ ਕਰ ਸਕਦੇ ਹੋ। ਰੰਗ ਜਮਾਂ ਓਰੀਜਨਲ ਆ ਜੀ ਗੱਡੀ ਦਾ ਤੇ ਗੱਡੀ ਦੀ ਡਿਮਾਂਡ ਰੱਖੀ ਹੋਈ ਆ ਸਿਰਫ ਪਝੱਤਰ ਹਜ਼ਾਰ ਰੁਪਈਆ। ਮੌਕੇ 'ਤੇ ਮਾਣ ਤਾਣ ਹੋ ਜਾਊਗਾ ਜੀ। ਇੰਜਣ ਗੇਅਰ ਦੀ ਗੱਡੀ ਬਿਲਕੁਲ ਓਕੇ ਆ, ਤੁਹਾਨੂੰ ਜ਼ਿੰਮੇਵਾਰੀ ਨਾਲ ਗੱਡੀ ਹਕਾਊਗਾ ਬਾਈ, ਇਹੋ ਜਿਹੀ ਗੱਲ ਨਹੀਂ। ਜਾ ਕੇ ਟਰਾਈ ਮਾਰ ਲਿਓ, ਚਲਾ ਕੇ ਦੇਖ ਲਿਓ ਤੇ ਜਿੰਨੀ ਮਰਜ਼ੀ ਤਸੱਲੀ ਕਰਿਓ ਗੱਡੀ ਦੀ। ਤੇ ਬਾਕੀ ਗੱਲਬਾਤ ਤੁਸੀਂ ਬਾਈ ਨਾਲ ਕਰ ਸਕਦੇ ਹੋ, ਨੰਬਰ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ ਜੀ। ਇੰਜਣ ਗੇਅਰ ਓਕੇ ਆ ਗੱਡੀ ਦਾ ਤੇ ਰੰਗ ਪੇਂਟ ਗੱਡੀ ਦਾ ਓਰੀਜਨਲ ਆ ਜੀ। ਤੇ ਵੀਲ ਕੱਪ ਨੇ ਜੀ, ਅਲਾਏ ਨਹੀਂ ਲੱਗੇ ਹੋਏ ਗੱਡੀ ਦੇ ਤੇ ਟਾਇਰ ਵਧੀਆ ਪਏ ਨੇ, ਠੀਕ ਠਾਕ ਟਾਇਰ ਪਏ ਨੇ ਜੀ ਗੱਡੀ ਦੇ। ਨੈਕਸਟ ਗੱਡੀ ਦੀ ਲੋਕੇਸ਼ਨ ਆ ਗਈ ਵੀਰੇ, ਸ਼ਹਿਰ ਰਾਮਪੁਰਾ ਫੂਲ ਦੇ ਨਜ਼ਦੀਕ ਦਾ ਪਿੰਡ ਆ, ਖੋਖਰ ਪਿੰਡ ਦੀ ਗੱਡੀ ਆ। ਦੋ ਹਜ਼ਾਰ ਨੌ ਮਾਡਲ ਗੱਡੀ ਆ, V D I ਆ ਗੱਡੀ ਜੀ, ਡੀਜ਼ਲ ਵੇਰੀਐਂਟ ਗੱਡੀ ਆ ਜੀ। ਅਲਾਏ ਟਾਇਰ ਗੱਡੀ ਦੇ ਵਧੀਆ ਚੜ੍ਹੇ ਹੋਏ ਨੇ, ਟਾਇਰ ਵਧੀਆ ਪਏ ਨੇ, ਵਿੱਚੋਂ ਇੰਟੀਰੀਅਰ ਬਿਲਕੁਲ ਨੀਟ ਐਂਡ ਕਲੀਨ ਪਿਆ ਜੀ। ਦੋ ਹਜ਼ਾਰ ਨੌ ਮਾਡਲ, ਇੱਕ ਲੱਖ ਪਝੱਤਰ ਹਜ਼ਾਰ ਰੁਪਇਆ ਡਿਮਾਂਡ ਰੱਖੀ ਹੋਈ ਆ। ਮੌਕੇ 'ਤੇ ਮਾਣ ਤਾਣ ਹੋ ਜੂ, ਫੁੱਲ ਜ਼ਿੰਮੇਵਾਰੀ ਨਾਲ ਗੱਡੀ ਹਕਾਊ ਬਾਈ, ਜਮਾਂ ਹਿੱਕ ਠੋਕ ਕੇ ਜ਼ਿੰਮੇਵਾਰੀ ਦੇ ਰਿਹਾ ਬਾਈ। ਤੇ ਟਰਾਈ ਲੈ ਲਿਓ, ਚਲਾ ਕੇ ਦੇਖ ਲਿਓ ਜਾ ਕੇ। ਇੰਜਣ ਗੇਅਰ ਓਕੇ ਆ ਗੱਡੀ ਦਾ, ਏਸੀ ਹੀਟਰ ਬਿਲਕੁਲ ਓਕੇ ਆ ਜੀ ਗੱਡੀ ਦਾ, ਅਲਾਏ ਚੜੇ ਹੋਏ ਨੇ, ਗੱਡੀ ਬਿਲਕੁਲ ਸਾਫ਼ ਸੁਥਰੀ ਗੱਡੀ ਵੀ ਹੈ। ਜੇ ਕਿਸੇ ਭਰਾ ਨੇ ਪਰਚੇਜ ਕਰਨੀ ਆ ਤਾਂ ਨੰਬਰ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਣਗੇ। ਤੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਾਂਗੇ ਅਗਲੀ ਵੀਡੀਓ 'ਚ, ਧੰਨਵਾਦ, thank you.